ਮਨਜੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਜੀ ਜ਼ੀਰੋ ਟੋਲਰੈਂਸ ਟੀਵਰਡਸ ਉਹ ਹੈਗਾ ਐਕਸਟਰਸ਼ਨ ਜ਼ੀਰੋ ਟੋਲਰੈਂਸ ਟੀਵਰਡਸ ਗੈਂਗਸਟਰਸ ਐਂਡ ਆਰਗੇਨਾਈਜ਼ਡ ਕ੍ਰਾਈਮ ਪਟਿਆਲਾ ਪੁਲਿਸ ਪਹਿਲਾਂ ਵੀ ਗੈਂਗਸਟਰਸ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਆਈ ਹੈ ਅੱਜ ਐਸਪੀਡੀ ਗੁਰਮਨ ਸਿੰਘ ਬੈਂਸ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਇੰਚਾਰ ਸੀਆਈਏ ਸਮਾਣਾ ਅੰਕੁਰਦੀਪ ਸਿੰਘ ਦਨਚਾਰ ਸੀਆਈਏ ਰਾਜਪੂਰਾ ਮੰਤਰੀ ਸਿੰਘ ਦੀ ਟੀਮਾਂ ਨੂੰ ਵੱਡੀ ਕਾਮਯਾਬੀ ਮਿਲੀ ਅਸੀਂ ਦੋ ਸੈਂਸੇਸ਼ਨਲ ਵਾਰਦਾਤਾਂ ਟਰੇਸ ਕੀਤੀਆਂ ਦੇ ਮੁੱਖ ਸ਼ੂਟਰ ਨੂੰ ਜਦੋਂ ਅਰੈਸਟ ਕਰਨ ਦਾ ਪ੍ਰਯਾਸ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਜਵਾਬੀ ਫਾਇਰਿੰਗ ਚੋਕਹਲ ਹੋਇਆ ਤੇ ਜੀਰੇ ਇਲਾਜ ਮਨਪ੍ਰੀਤ ਮੰਨਾ ਬ੍ਰਦਰਸ ਦਾ ਬਾਪਰਾਵਾ ਦਾ ਢਾਬਾ ਰਾਜਪੁਰੇ ਦੇ ਮਾਲਕ ਦੇ ਉੱਪਰ ਫਾਇਰਿੰਗ ਹੋਈ ਸੀ ਤੇ ਲੱਕੀ ਪੜਿਆਲ ਗੈਂਗ ਵੱਲੋਂ ਫਰੋਤੀ ਮੰਗੀ ਗਈ ਸੀ ਇਹ ਇੱਕ ਐਨ ਆਰ ਆਈ ਪਰਿਵਾਰ ਜਿਹੜੇ ਕਿ ਪਟਨਾ ਏਰੀਆ ਦੇ ਰਹਿਣ ਵਾਲੇ ਸੀ ਕਿ ਉਹਨਾਂ ਦੇ ਫਾਰਮ ਹਾਊਸ ਤੇ ਫਾਇਰਿੰਗ ਹੋਈ ਸੀ ਉਹਨਾਂ ਤੋਂ ਵੀ ਫਰੋਤੀ ਦੀ ਮੰਗ ਕੀਤੀ ਗਈ ਸੀ ਇਹ ਦੋਨੇ ਵਾਰਦਾਤਾਂ ਟਰੇਸ ਹੋ ਗਈਆਂ ਮੁੱਖ ਸ਼ੂਟਰ ਜਿਹੜਾ ਕਹਿਲ ਹੋ ਗਿਆ ਹੈ ਤੇ ਜਿਹੜਾ ਇਸ ਸ਼ੂਟਰ ਦਾ ਸਾਥੀ ਸੀਗਾ ਉਹਨੂੰ ਵੀ ਅਸੀਂ ਬਹੁਤ ਛੇਤੀ ਕਾਬੂ ਕਰ ਲਾਂਗੇ ਤੇ ਇੱਥੇ ਮੈਂ ਸਖ ਸੁਨੇਹਾ ਦੇਣਾ ਚਾਹੁੰਦਾ ਆ ਕਿ ਮਾਨਯੋਗ ਡੀਜੀਪੀ ਪੰਜਾਬ ਦੀ ਡਾਇਰੈਕਸ਼ਨਜ਼ ਮੁਤਾਬਕ ਅੱਗੇ ਵੀ ਅਸੀਂ ਕਾਰਵਾਈ ਕਰਾਂਗੇ ਤੇ ਜ਼ੀਰੋ ਟੋਲਰੈਂਸ ਹੈਗੀ ਆ ਟੁਵਰਡਸ ਗੈਂਗਸਟਰਸ ਐਂਡ ਆਰਗੇਨਾਈਜ਼ਡ ਕ੍ਰਿਮਿਨਲ ਅਪਰਾਧਿਕ ਰਿਕਾਰਡ ਇਸ ਦੇ ਉੱਪਰ ਪਹਿਲਾਂ ਵੀ سنگੀਨ ਧਰਾਵਾਂ ਦੇ 3 ਤੋਂ 4 ਮਾਮਲੇ ਦਰਜ ਆ ਇਹਦਾ ਮੇਨ ਹੈਂਡਲਰ ਜਿਹੜਾ ਪਿਊਸ਼ ਆ ਉਹਦੇ ਨਾਲ ਹੀ ਇਹ ਸਿੱਧੇ ਲੱਕੀ ਪੁਡਿਆਲ ਦੇ ਟੱਚ ਸੀ ਦਾ ਦਿਨ ਤੋਂ 4 ਰਾਊਂਡ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਗੱਲ ਇਹਦੇ ਕੋਲੋਂ 9mm ਦਾ ਵੈਪਨ ਬਰਾਮਦ ਹੋਇਆ ਕਿ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ